ਬ੍ਰਹਮਲਿੰਗ ਪੰਚਾਨੰਦ ਗਿਰੀ ਮਹਾਰਾਜ ਜਿਨ੍ਹਾਂ ਨੂੰ ਪਹਿਲਾਂ ਮਹਾ ਮੰਡਲੇਸ਼ਵਰ ਦੀ ਉਪਾਧੀ ਦਿੱਤੀ ਗਈ ਸੀ ਉਸ ਤੋਂ ਬਾਅਦ ਉਹਨਾਂ ਦੇ ਚੇਲੇ ਬ੍ਰਹਮਾਨੰਦ ਗਿਰੀ ਨੂੰ ਜੂਨਾ ਅਖਾੜੇ ਵੱਲੋਂ ਮਹਾ ਮੰਡਲੇਸ਼ਵਰ ਦੀ ਉਪਾਧੀ ਦਿੱਤੀ ਗਈ ਹੈ ਇਸ ਮੌਕੇ ਦੇ ਗੱਲਬਾਤ ਕਰਦੇ ਹੋਏ ਮਹਾ ਮੰਡਲੇਸ਼ਵਰ ਬ੍ਰਹਮਾਨੰਦ ਗਿਰੀ ਜੀ ਨੇ ਕਿਹਾ ਹੈ ਕਿ ਇੱਕ ਵੱਡੀ ਜ਼ਿੰਮੇਵਾਰੀ ਮੈਨੂੰ ਸੌਂਪੀ ਗਈ ਹੈ ਸਨਾਤੀਆਂ ਨੂੰ ਇੱਕ ਵੱਡੇ ਝੰਡੇ ਥੱਲੇ ਇਕੱਠਾ ਕਰਨਾ ਅਤੇ Hindu ਸਿੱਖ ਭਾਈਚਾਰੇ ਨੂੰ ਮਜ਼ਬੂਤ ਕਰਨਾ ਮੇਰੇ ਜੀਵਨ ਦਾ ਮੁੱਖ ਉਦੇਸ਼ ਰਹੇਗਾ ਬ੍ਰਹਮਾਨੰਦ ਜੀ ਨੇ ਇਹ ਵੀ ਕਿਹਾ ਕਿ ਪਟਿਆਲਾ ਪਹੁੰਚਣ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਨਵੇਂ ਪਾਤਸ਼ਾਹ ਜੀ ਦੇ ਇਤਿਹਾਸਿਕ ਗੁਰਦੁਆਰਾ ਭੱਦਗੜ੍ਹ ਸਾਹਿਬ ਵਿਖੇ ਨਤਮਸਤਕ ਹੋਏ ਉਸ ਤੋਂ ਬਾਅਦ ਪ੍ਰਸਿੱਧ ਕਾਲੀ ਮਾਤਾ ਮੰਦਰ ਵਿਖੇ ਮੱਥਾ ਟੇਕਣ ਪਹੁੰਚੇ ਹਨ ਉਹਨਾਂ ਨੇ ਕੀ ਕੁਝ ਕੀਤਾ ਤੁਸੀਂ ਆਪ ਹੀ ਦੇਖੋ ਸੁਣੋ ਮਹਾ ਮੰਡलेश्वर ਦੀ ਗੱਦੀ ਪਟਿਆਲਾ ਵਾਸੀਆਂ ਨੂੰ ਮਿਸੀ ਹੋਈ ਹੈ ਤੁਹਾਡੇ ਥਰੂ ਤੁਸੀਂ ਅੱਜ ਮਹਾ ਮੰਡलेश्वर ਬਣੇ ਹੋ ਕੀ ਕਹਿੰਦੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਾਈ ਜੈ ਮਹਾਕਾਲ ਮਾਈ ਦੀ ਕਿਰਪਾ ਨਾਲ ਸ਼ਹਿਰ ਕੀ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਨਾਲ ਜਿਹੜੀ ਇਹ ਜ਼ਿੰਮੇਵਾਰੀ ਮਹਾ ਮੜਲੇਸ਼ਵਰ ਦੇ ਆਖਾੜੇ ਨੇ ਯਕੀਨ ਜਿਤਾ ਕੇ ਸ਼੍ਰੀ ਹਰੀਗ੍ਰੀ ਜੀ ਮਹਾਰਾਜ ਨੇ ਆਚਾਰੀਆ ਮਹਾ ਮੜਲੇਸ਼ਵਰ ਜੀ ਨੇ 10 ਦੇ ਮੁੰਡਿਆਂ ਦੇ ਰੱਖੀ ਹੈ ਮਾਈ ਦੇ ਚਰਨਾਂ 'ਚ ਕਿਉਂਕਿ ਪਟਿਆਲਾ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੂਹ ਭੂਮ ਧਰਤੀ ਹੈ ਉਹਨਾਂ ਦੇ ਚਰਨਾਂ 'ਚ ਦੋਵੇਂ ਜਿਹੜੀਆਂ ಅಪਾਰ ਸ਼ਕਤੀ ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਇਹ ਜਿਹੜੀ ਤਾਕਤ ਮੈਨੂੰ ਮਿਲੀ ਹੈ ਇਹ ਸਾਰੇ ਪਟਿਆਲੇ ਦੀ ਤਾਕਤ ਹੈ ਸਾਰੇ ਪੰਜਾਬ ਦੀ ਤਾਕਤ ਹੈ ਇਸ ਕਰਕੇ ਇਹਨਾਂ ਮੁੰਡਿਆਂ ਨੂੰ ਇੰਨੀ ਕੁ ਤਾਕਤ ਦੇਣ ਵੀ ਮੈਂ ਧਰਮ ਤੇ ਚੱਲ ਸਕਾਂ ਜਿਹੜਾ ਕਦਮ-ਕਦਮ ਹੈ ਉਹ ਧਰਮ ਦੇ ਲੇਖੇ ਲਾ ਸਕਾਂ। ਇਹ ਹੀ ਮਾਈ ਦੇ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਦੋਨਾਂ ਦੇ ਚਰਨਾਂ 'ਚ ਬੇਨਤੀ ਹੈ ਤੇ ਸਾਰੇ ਪਟਿਆਲਾ ਵਾਸੀਆਂ ਦੀ ਗੱਦੀ ਹੈ ਨਾ ਕਿ ਮੇਰੀ ਹੈ। ਸਾਰੇ ਪੰਜਾਬ ਵਾਸੀਆਂ ਦੀ ਇਹ ਜਿਹੜੇ ਸਨਾਤਨੀ ਨੇ ਜਿਹੜੇ ਰਾਮਚੰਦਰ ਜੀ ਨੂੰ ਪਿਆਰ ਕਰਦੇ ਨੇ ਉਹ ਸਾਰਿਆਂ ਦੀ ਇਹ ਗੱਦੀ ਹੈ ਜਿਹੜੀ ਕਿਉਂਕਿ ਮੇਰੇ ਰੂਪ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਮਿਲੀ ਹੈ। ਚਾਹੇ ਮੈਂ ਆਂ ਚਾਹੇ ਨਰਾਗ ਜੀ ਤੁਸੀਂ ਆਂ ਚਾਹੇ ਬਾਕੀ ਪ੍ਰੈਸ ਦੇ ਭਰਾ ਨੇ ਜਾਂ ਪਟਿਆਲਾ ਵਾਸੀ ਨੇ ਤੁਸੀਂ ਸਾਰੇ ਮਾਮ ਬਲੇਸ਼ੋਰ ਬਣੇ ਹੋ ਤੁਹਾਨੂੰ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਲੱਖ ਲੱਖ ਵਧਾਈਆਂ ਗੁਰੂ ਜੀ ਤੋਂ ਬਾਅਦ ਤੁਸੀਂ ਉਹਨਾਂ ਦੀ ਸੇਵਾ ਕੀਤੀ ਹੈ ਤੁਹਾਨੂੰ ਇਹ ਪੱਕ ਜਿਹੜੀ ਹੈ ਮਿਲੀ ਹੈ ਗੁਰੂ ਜੀ ਨੂੰ ਧੰਨਵਾਦ ਕਰੂੰਗਾ ਇਸ ਤੋਂ ਬਾਅਦ ਮਾਈ ਦਾ ਮੱਥਾ ਟੇਕਣ ਤੋਂ ਬਾਅਦ ਤੁਰੰਤ ਸੈਕਟਰ 45 'ਚ ਜਿੱਥੇ ਗੁਰੂ ਜੀ ਬ੍ਰਾਮਲੀਨ ਸਮਾਦੀ ਲਈ ਸੀ ਮਹਾਰਾਜ ਜੀ ਨੇ ਉਹਨਾਂ ਇਸ ਤੋਂ ਬਾਅਦ ਸਿੱਧਾ ਸੈਕਟਰ 45 ਦੇ ਵਿੱਚ ਉਹਨਾਂ ਨੂੰ ਨਮਸਤਕ ਹੋਣ ਲਈ ਜਾਵਾਂ ਕਿਉਂਕਿ ਗੁਰੂ ਜੀ ਦੇ ਚਰਨਾਂ 'ਚ ਬੇਨਤੀ ਕਰਕੇ ਆਵਾਂਗਾ ਇਹ ਜ਼ਿੰਮੇਵਾਰੀ ਉਹਨਾਂ ਦੀ ਸੀ ਤੇ ਸਾਰਾ ਕੁਝ ਉਹਨਾਂ ਦਾ ਹੈ ਤੇ ਉਹਨਾਂ ਦੇ ਰੇਗਾ ਮਹਾਰਾਜ ਜੀ ਮੈਨੂੰ ਆਪਣੇ ਤਰ੍ਹਾਂ ਧਰਮ ਤੇ ਚੱਲਣ ਦੀ ਜਿਹੜੀ ਤਾਕਤ ਆ ਉਹ ਹਮੇਸ਼ਾ ਬਖਦੇ ਰਹਿਣ ਤੇ ਹਿੰਦੂ ਸਿੱਖ ਭਾਈਚਾਰੇ ਦਾ ਜਿਹੜਾ ਪੁਰਾ ਉਹ ਮੈਨੂੰ ਬਣਾ ਕੇ ਰੱਖਣ ਆ ਜਿਹੜਾ ਸਨਾਤਨ ਦੇ ਵਿੱਚ ਹੁਣ ਕਿਸੇ ਕਿਸੇ ਦੇ ਦੇਖਣ ਨੂੰ ਮਿਲਦਾ ਹੈ ਕਿ ਆਪ ਦੇ ਵਿੱਚ ਬਹੁਤ ਸਾਰਾ ਫਾਲ ਪਿਆ ਹੋਇਆ ਨਜ਼ਰ ਆਉਂਦਾ ਇਸ ਨੂੰ ਦੁਰਪਰਵਰਣ ਲਈ ਕੀ ਸੇਵਾ ਬਣਵਾਉਂ ਦੇਖੋ ਸਮਾਂ ਜਿਹੜਾ ਬੜੀ ਵੱਡੀ ਚੀਜ਼ ਆ ਸਮੇ ਨੇ ਹਮੇਸ਼ਾ ਹੀ ਜਿੱਦੇ ਮਰਜੀ ਕਾੜਵੇਂ ਉਹ ਸਮਾਪਤ ਕੀਤੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਆ ਏਕਤਾ ਤੇ ਜਿਹੜੀ ਅਖੰਡਤਾ ਉਹ ਦੁਬਾਰਾ ਫਿਰ ਇੱਕ ਹੋਏਗੀ ਅੱਜ ਵੀ ਤੁਸੀਂ ਦੇਖ ਰਹੇ ਮੇਰੇ ਜਿਹੜੇ ਦੂਜੇ ਭਰਾ ਨੇ ਕੇਰ ਜੀ ਮੇਰੇ ਨਾਲ ਖੜੇ ਆ ਹੋਰ ਸਾਥੀ ਜਿੰਨੇ ਖੜੇ ਆ ਲੱਖ ਵੱਖ ਜਥੇ ਬੰਦੀਆਂ ਨੇ ਜਿੰਨੇ ਆਗੂ ਨੇ ਉਹ ਸਾਰੇ ਆਏ ਹੋਏ ਨੇ ਤੇ ਇਹ ਏਕਤਾ ਦਾ ਹੀ ਸਬੂਤ ਹੈ ਜੀ ਇੱਕ ਨਾਰਾ ਬਹੁਤ ਪ੍ਰਚਲਿਤ ਹੋ ਰਿਹਾ ਉਸ ਕਿ ਕਿੰਸੂ ਪ੍ਰਚਲਿਤ ਹੋ ਰਿਹਾਟੋਗੇ ਤੋਂ ਕਟੋਗੇ ਉਸ ਨੂੰ ਵੀ ਤਾਂ ਦੇਖਦੇ ਹਾਂ ਬਿਲਕੁਲ ਉਹ ਨਾਰਾ ਜਿਹੜਾ ਜੀ ਸਰਜੀਤ ਹੋਣਾ ਚਾਹੀਦਾ ਕਰ ਕਰ ਪਹੁੰਚਣਾ ਚਾਹੀਦਾ ਹਰ ਇੱਕ ਸਨਾਤਨੀ ਤੱਕ ਪਹੁੰਚਣਾ ਚਾਹੀਦਾ ਕਿਉਂਕਿ ਜਿਹੜਾ ਸਾਡਾ ਟਾਈਮ ਹੈ ਜਿਨ੍ਹਾਂ ਨਾਲ ਸਾਡਾ ਮੁ ਉਹ ਜਿਹੜੀ ਜਨਰੇਸ਼ਨ ਤੇ ਉਹਨਾਂ ਦੀ ਕਾਊਂਟਿੰਗ ਆ ਸਾਡੇ ਤੋਂ ਬਹੁਤ ਵੱਡੀ ਆ ਤੇ ਜੇ ਅਸੀਂ ਵਟਾਂਗੇ ਤਾਂ ਬਿਲਕੁਲ ਕਟਾਂਗੇ ਇਕੱਠੇ ਰਵਾਂਗੇ ਤਾਂ ਹਮੇਸ਼ਾ ਸੁਰੱਖਿਅਤ ਰਵਾਂਗੇ ਇੱਕ ਮਹਾ ਮੈਡੀਕਲ ਜਿਹੜੀ ਪੋਸਟ ਆ ਉਹਦੀ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਨੇ ਕਿੰਨੀਆਂ ਕੋਲ ਜ਼ਿੰਮੇਵਾਰੀਆਂ ਤੇ ਕਿੰਨਾ ਕੁ ਤਾਕਤ ਪਟਿਆਲੇ ਦੇ ਕੋਲ ਦੇਖੋ ਸਮਾ ਦਾ ਮਾਈ ਦੇ ਹੁਕਮਾਂ ਨਾਲ ਦੇਣਾ ਪਰ ਪਟਿਆਲੇ ਦਾ ਜੰਪਾਲ ਹੋਣ ਕਰਕੇ ਪਟਿਆਲੇ ਦੀ ਗੱਦੀ ਹੋਣ ਕਰਕੇ ਪਟਿਆਲੇ ਤੋਂ ਪੰਜਰਤ ਗੁਰੂ ਪੰਚਾਨੰਦ ਗਰੀ ਮਹਾਰਾਜ ਹੋਣ ਕਰਕੇ ਸਮਸਤ ਭਾਰਤ ਨਾਲ ਪਹਿਲ ਹੈ ਜਿਹੜੀ ਪਟਿਆਲੇ ਨੂੰ ਰਹੇਗੀ ਐਵਰ ਪੰਜਾਬੀ ਟੀਵੀ ਲਈ ਪਟਿਆਲਾ ਤੋਂ ਅਮਰੀਸ਼ ਗਰਗ ਦੀ ਰਿਪੋਰਟ